ਦੋਸਤੋ, ਚਿਹਰੇ ਦਾ ਇੱਕ ਦਾਗ ਲੈ ਕੇ ਅਸੀਂ ਲੋਕਾਂ ਦੇ ਸਾਹਮਣੇ ਨਹੀਂ ਜਾਂਦੇ, ਪਰੰਤੂ ਦਿਲ ਦੇ ਹਜ਼ਾਰਾਂ ਦਾਗ ਲੈ ਕੇ ਅਸੀਂ ਰੱਬ ਤੱਕ ਪਹੁੰਚ ਜਾਂਦੇ ਹਾਂ। ਦੋਸਤੋ, ਚਿਹਰੇ ਦਾ ਇੱਕ ਦਾਗ ਲੈ ਕੇ ਅਸੀਂ ਲੋਕਾਂ ਸਾਹਮਣੇ ਨਹੀਂ ਜਾਂਦੇ, ਪਰੰਤੂ ਦਿਲ ਦੇ ਹਜ਼ਾਰਾਂ ਦਾਗ ਲੈ ਕੇ ਅਸੀਂ ਰੱਬ ਦੇ ਘਰ ਪਹੁੰਚ ਜਾਂਦੇ ਹਾਂ। ਮਾਹੀਆ ਤੂੰ।